ਬਾਂਹ ਖੜ੍ਹੀ ਕਰ ਦਿਓ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਬਿਜਲੀ ਬੋਰਡ ਨੂੰ ਵੇਚਣਾ ਸਰਕਾਰ ਬੰਦ ਕਰੇ।
ਬੰਦ ਕਰੇ, ਬੰਦ ਕਰੇ।
10,000 ਪੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਐਮਐਸਪੀ ਦਾ ਕਾਨੂੰਨ ਬਣਵਾ ਕੇ ਰਹਾਂਗੇ।
ਬਣਵਾ ਕੇ ਰਹਾਂਗੇ, ਬਣਵਾ ਕੇ ਰਹਾਂਗੇ।
ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਾ ਕੇ ਰਹਾਂਗੇ।
ਕਰਵਾ ਕੇ ਰਹਾਂਗੇ, ਕਰਵਾ ਕੇ।
200 ਦਿਨ ਮਨਰੇਗਾ ਤੇ 700 ਰੁਪਈਆ ਮਜ਼ਦੂਰ ਦੀ ਦਿਹਾੜੀ ਲੈ ਕੇ ਰਹਾਂਗੇ।
ਲੈ ਕੇ ਰਵਾਂਗੇ, ਲੈ ਕੇ ਰਵਾਂਗੇ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਸਭਰਾ ਦੇ ਵਿੱਚ 15 ਦਿਨਾਂ ਵਾਲੀ ਮੀਟਿੰਗ ਲੱਗੀ। ਭਾਵੇਂ ਆਪਣੀ ਵਾਰੀ ਲਾ ਰਹੇ ਯੋਧੇ ਸਭਰਾ ਤੋਂ, ਉਹ ਸ਼ੰਭੂ ਬਾਰਡਰ ਤੇ ਬੈਠੇ ਆ, ਪਰ ਫਿਰ ਵੀ ਇਹਨਾਂ ਯੋਧਿਆਂ ਨੇ ਮੀਟਿੰਗ ਮਿਸ ਨਹੀਂ ਕੀਤੀ, ਕਿਉਂਕਿ ਲਗਾਤਾਰ ਛੇਵੇਂ ਸਾਲ ਦੇ ਵਿੱਚ ਲੱਗ ਰਹੀ ਆ। ਐਸ ਮੀਟਿੰਗ ਰਾਹੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪੂਰੇ ਪਰਿਵਾਰ ਨੂੰ ਬੇਨਤੀ ਵੀ ਆਪੋ ਆਪਣੇ ਪਿੰਡਾਂ ਦੇ ਵਿੱਚ ਮੀਟਿੰਗਾਂ 15 ਦਿਨੀਂ ਲਾਉਣੀਆਂ ਸ਼ੁਰੂ ਕਰ ਦਿਓ। ਜਥੇਬੰਦਕ ਢਾਂਚਾ 15 ਦਿਨਾਂ ਵਾਲੀ ਮੀਟਿੰਗ ਤੋਂ ਮਜ਼ਬੂਤ ਹੋਣਾ ਵਾ। ਜਿੰਨਾ ਵੱਡਾ ਹਮਲਾ ਜ਼ਮੀਨਾਂ ਤੇ, ਬਿਜਲੀ ਬੋਰਡ ਤੇ, ਸਾਡਿਆਂ, ਮਤਲਬ ਸਾਰਿਆਂ ਪਬਲਿਕ ਅਦਾਰਿਆਂ ਤੇ ਸਰਕਾਰਾਂ ਕਰ ਰਹੀਆਂ ਵਾ, ਇਹਦਾ ਜੇ ਮੂੰਹ ਤੋੜ ਜਵਾਬ ਦੇਣਾ ਵਾ ਤੇ ਫਿਰ ਆਪਣੇ ਪਿੰਡਾਂ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਏਕਾ ਕਾਇਮ ਕਰਨਾ ਪਊਗਾ। ਔਰ ਇੱਕ ਗੱਲ ਦਿਲ ਦੇ ਵਿੱਚ ਪੱਕੀ ਕਰ ਲਓ, ਸਾਡਾ ਪਿੰਡ ਦੇ ਵਿੱਚ ਬੈਠਾ ਕਾਂਗਰਸੀ ਹੋਵੇ, ਅਕਾਲੀ ਹੋਵੇ, ਭਾਜਪਾ ਵਾਲਾ ਹੋਵੇ ਜਾਂ ਆਮ ਆਦਮੀ ਪਾਰਟੀ ਦਾ ਕੋਈ ਵਰਕਰ ਹੋਵੇ, ਉਹ ਸਾਡੀ ਦੁਸ਼ਮਣ ਜਮਾਤ 'ਚ ਨਹੀਂ ਜੇ ਆਉਂਦਾ। ਦੁਸ਼ਮਣ ਜਮਾਤ ਚੰਡੀਗੜ੍ਹ ਤੇ ਦਿੱਲੀ ਰਹਿੰਦੀ ਆ, ਜਿਹੜੇ ਕਾਰਪੋਰੇਟ ਦੇ ਇਸ਼ਾਰਿਆਂ ਦੇ ਉੱਤੇ ਸਾਰਾ ਕੁਝ ਇੱਥੋਂ ਖੋਹਣਾ ਚਾਹੁੰਦੇ ਆ। ਅਸਲ ਦੇ ਵਿੱਚ ਪਿੰਡਾਂ ਦਾ ਭਾਈਚਾਰਾ ਜਿਹੜਾ, ਇਹਨਾਂ ਨੂੰ ਉਹ ਤਾਰ-ਤਾਰ ਕਰ ਰਹੇ ਆ। ਆਪਾਂ ਪਿੰਡਾਂ ਦੇ ਭਾਈਚਾਰੇ ਮਜ਼ਬੂਤ ਕਰਕੇ ਨਸ਼ਿਆਂ ਮੁਕਤ ਸਮਾਜ ਵੀ ਕਰਨਾ ਵਾ ਔਰ ਕੱਲਾ ਕੱਲਾ ਪਬਲਿਕ ਦਾ ਅਦਾਰਾ ਬਚਾਉਣਾ ਵਾ। ਪਿੰਡੋਂ ਪਿੰਡ ਜਥੇਬੰਦ ਹੋਣ ਲਈ ਆਪਾਂ ਮਾਵਾਂ ਭੈਣਾਂ ਦੇ ਵੱਡੇ ਇਕੱਠ ਕਰਕੇ, ਨੌਜਵਾਨਾਂ ਦੇ ਵੱਡੇ ਇਕੱਠ ਕਰਕੇ ਕਮੇਟੀਆਂ ਬਣਾਈਏ ਤੇ ਆਪਣਾ ਪਰਿਵਾਰ ਜਥੇਬੰਦ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਏਕਾ ਤੇ ਸੰਘਰਸ਼ ਹਰ ਹਾਲਤ ਦੇ ਵਿੱਚ ਜਿੱਤੂਗਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।